ਗੂਜਰੀ ਮਹੱਲਾ ਪਹਿਲਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤ ਪ੍ਰੇਮ ਆਰਾਧਤੰ।
ਇਹ ਦੱਖਣੀ ਪੰਡਤ ਮਹਾਰਾਜ ਸਾਹਿਬ ਦੇ ਪਾਸ ਆਇਆ, ਉਹਨ ਪ੍ਰਸ਼ਨ ਕੀਤੇ ਹਨ ਕਿ ਮਹਾਰਾਜ ਪਰਮੇਸ਼ਰ ਨੂੰ ਕਿਵੇਂ ਆਰਾਧਨਾ ਕਰੀਏ, ਤਾਂ ਆਪ ਦੱਸਦੇ ਹੈ ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਭਗਤ ਪ੍ਰੇਮ ਆਰਾਧਤੰ।
ਹੇ ਭਾਈ, ਪ੍ਰੇਮਾ ਭਗਤੀ ਦੁਆਰਾ ਉਸ ਪਰਮੇਸ਼ਰ ਨੂੰ ਆਰਾਧ ਤੋਂ ਭਾਵਨਾ ਨਾਲ ਯਾਦ ਕਰੀਏ, ਬਾਣੀ ਕਰਕੇ
ਸਚ ਪਿਆਸ ਪਰਮ ਹਿਤੰ।
ਅਤੇ ਹਿਰਦੇ ਕਰਕੇ ਵੀ ਸੱਚੇ ਦੇ ਦਰਸ਼ਨਾਂ ਦੀ ਪਿਆਸ ਹੋਣੀ ਚਾਹੀਦੀ ਹੈ। ਪਰਮ ਹਿਤੁ ਬਹੁਤ ਪ੍ਰੇਮ ਕਰਕੇ, ਹਿਰਦੇ ਕਰਕੇ, ਸਰੀਰ ਕਰਕੇ ਵੀ ਗੁਰਮੁਖ ਰੋਮ ਰੋਮ ਹਰ ਧਿਆਵੇ, ਅਤੇ ਬਾਣੀ ਕਰਕੇ ਵੀ ਸੱਚੇ ਨੂੰ ਪ੍ਰੇਮ ਨਾਲ ਯਾਦ ਕਰੀਏ, ਮਨ ਵਿੱਚ ਵੀ ਸੱਚੇ ਦੀ ਪਿਆਸ ਅਤਿਅੰਤ ਪ੍ਰੇਮ ਦੇ ਹਿਰਦੇ ਸਹਿਤ ਹੋਵੇ।
ਬਿਲ ਲਾਪ ਬਿਲਲ ਬਿਨੰਤੀਆ।
ਇਸ ਪ੍ਰਕਾਰ ਮਨ ਬਰਲਾਪ ਕਰਦਾ ਰਹੇ, ਜਿਵੇਂ ਬੱਚੇ ਜਦੋਂ ਮਾਤਾ ਮੁਖ ਵਿੱਚੋਂ ਅਸਤਨ ਕੱਢ ਲਵੇ, ਉਹ ਬੱਚੇ ਜਿਹੜੇ ਭੁੱਖੇ ਹੁੰਦੇ ਬਰਲਾਪ ਤੇ ਬਰਲਾਪ ਕਰਦੇ ਐ। ਇਉਂ ਬਲੱਲਿਆਂ ਦੀ ਨਹੀਂ, ਜਿਹੜਾ ਬੱਚਾ ਸਾਹ ਨਾ ਲਵੇ, ਹਾਂ ਹਾਂ ਕਰੀ ਜਾਵੇ ਬਿਨਾਂ ਸਾਹ ਲਏ ਤੋਂ, ਇਹਨੂੰ ਬਲੱਲਾ ਕਹੀਦਾ ਹੈ। ਇਸੇ ਪ੍ਰਕਾਰ ਬਿਲਾਲ ਇੱਕ ਰਸ ਬਰਲਾਪ ਤੇ ਬਰਲਾਪ ਕਰਦੇ ਤੇ ਬੇਨਤੀਆਂ ਕਰਦੇ ਰਹਿੰਦੇ ਹਨ।
ਸੁਖ ਭਾਏ ਚਿਤ ਹਿਤੰ।
ਉਹਨਾਂ ਨੂੰ ਸੁਖ ਸਰੂਪ ਦਾ ਭਾਇ ਪ੍ਰਕਾਸ਼ ਹੋ ਜਾਂਦਾ ਹੈ ਜਿਨ੍ਹਾਂ ਦੇ ਚਿੱਤ ਵਿੱਚ ਹਿਤ ਪ੍ਰੇਮ ਹੈ।
ਜਪ ਮਨ ਨਾਮ ਹਰ ਸਰਣੀ।
ਹੇ ਮੇਰੇ ਪਿਆਰੇ ਮਨਾ, ਪਰਮੇਸ਼ਰ ਦੇ ਨਾਮ ਦਾ ਜਾਪ ਕਰ, ਹਰੀ ਅਕਾਲ ਪੁਰਖ ਦੀ ਸ਼ਰਨ ਲੈਣਾ ਕਰ।
ਸੰਸਾਰ ਸਾਗਰ ਤਾਰ ਤਾਰਨ।
ਹੇ ਮਹਾਰਾਜ, ਸੰਸਾਰ ਸਮੁੰਦਰ ਦੀ ਨਿਆਈ ਹੈ, ਆਪ ਤਾਰਨ ਵਾਲੇ ਹੋ, ਨਾਮ ਦੇ ਜਹਾਜ਼ ਤੇ ਚੜ੍ਹ ਕੇ ਤਾਰ ਦਿਓ।
ਰਮ ਨਾਮ ਕਰ ਕਰਨੀ।
ਸਾਹਿਬ ਕਹਿੰਦੇ ਨੇ ਉਚਾਰਨਾ ਕਰ, ਨਾਮ ਨੂੰ ਪਾਈਏ ਕਮਾਈ ਕਰ, ਫੇਰ ਤਰ ਜਾਏਗਾ ਸੰਸਾਰ ਤੋਂ।
ਰਹਾਉ। ਏ ਮਨ ਮਿਰਤ ਸੁਭ ਚਿੰਤੰ।
ਇਸ ਮਨ ਨੂੰ ਕਹੀਏ, ਹੇ ਮਨਾ ਮਰਿਆ ਹੋਇਆ ਤੂੰ ਸੁਭ ਚਿਤਵਣੀ ਵੱਲੋਂ। ਸੁਭ ਚਿਤਵਣੀ ਕਿਹੜੀ ਹੈ?
ਗੁਰ ਸ਼ਬਦ ਹਰ ਰਮਣ।
ਜਿਹੜਾ ਗੁਰਾਂ ਦੇ ਉਪਦੇਸ਼ ਦੁਆਰਾ ਹਰੀ ਨੂੰ ਉਚਾਰਨ ਕਰਨਾ ਹੈ, ਸੁਭ ਚਿੰਤਨ ਗੋਬਿੰਦ ਰਮਣ ਹੈ। ਇਸ ਵੱਲੋਂ ਮਨਾ ਮਰਿਆ ਹੋਇਆ, ਤੈਨੂੰ ਚਾਹੀਦਾ ਇਹ ਮਨਾ ਮਰਿਆ ਹੋਇਆ ਸੁਭ ਚਿਤਵਣੀ ਚ ਲੱਗ, ਗੁਰੂ ਸਾਹਿਬ ਦੇ ਸ਼ਬਦ ਨੂੰ ਹਰ ਵਕਤ ਉਚਾਰਨਾ ਕਰ ਹਰੀ ਦੇ ਤਾਈਂ।
ਮਤ ਤਤ ਗਿਆਨੰ ਕਲਿਆਣ ਨਿਧਾਨੰ।
ਜਿਹੜਾ ਮਤੀ ਬੁੱਧੀ ਦੇ ਅੰਦਰ ਤਤ ਸਰੂਪ ਦਾ ਗਿਆਨ ਹੋਣਾ ਹੈ, ਇਹੋ ਕਲਿਆਣ ਮੁਕਤੀ ਦਾ ਖਜ਼ਾਨਾ ਹੈ।
ਹਰ ਨਾਮ ਮਨ ਰਮਣੰ।
ਤਤ ਸਰੂਪ ਦਾ ਗਿਆਨ ਮਹਾਰਾਜ ਕਿਵੇਂ ਹੋਵੇ? ਹਰੀ ਦੇ ਨਾਮ ਨੂੰ ਮਨ ਕਰਕੇ ਉਚਾਰਨਾ ਕਰੀਏ।
ਚਲ ਚਿਤ ਵਿਤ ਬ੍ਰਹਮਾ ਭਰਮੰ।
ਅਤੇ ਜਿਹੜਾ ਚੰਚਲ ਚਿੱਤ ਹੈ, ਇਹ ਬਿਤ ਧਨ ਵਾਸਤੇ ਭਰਮਾਂ ਭਰਮ, ਜਿਵੇਂ ਭਰਮੀ ਆਦਮੀ ਭਰਮਦਾ ਹੁੰਦਾ ਹੈ, ਇਉਂ ਭਰਮਾਇਆ ਹੋਇਆ ਇਹ ਭਰਮਦਾ ਰਹਿੰਦਾ ਹਰ ਵਕਤ, ਭਰਮ ਦੇ ਵਿੱਚ ਪਿਆ ਹੋਇਆ। ਭੇਦ ਭਰਮ ਕਰਤੱਤ ਭਰਮ ਪੁੰਨ ਭਰਮ ਸੰਗ ਵਕਾਰ, ਬ੍ਰਹਮ ਇਤਰ ਜਗ ਸਤ ਭਰਮ ਪਾਂਚੋ ਭਰਮ ਸੰਸਾਰ। ਇਹ ਭਰਮ ਦੇ ਚੱਕਰ ਦਾ ਭਰਮਾਇਆ ਹੋਇਆ ਚੰਚਲ ਚਿੱਤ ਹਰ ਵਕਤ ਬਿੱਤ ਚੱਕਲੀ ਦੀ ਨਿਆਈ ਚਿੱਤ ਧਨ ਦੇ ਵਾਸਤੇ ਭਰਮਾਇਆ ਹੋਇਆ ਭਰਮ ਦਾ ਹੈ, ਮਾਇਆ ਦਾ।
ਜਗ ਮੋਹ ਮਗਨ ਹਿਤੰ।
ਇਹ ਜੱਗ ਦੇ ਜਿਹੜੇ ਜੀਵ ਹੈ, ਇਹ ਮੋਹ ਵਿੱਚ ਮਗਨ ਹੋਏ ਆ ਮਾਇਆ ਦੇ ਚ ਹਿਤ ਪ੍ਰੇਮ ਲਾ ਕਰਕੇ।
ਥਿਰ ਨਾਮ ਭਗਤ ਦ੍ਰਿੜੰ ਮਤੀ।
ਇਸ ਤੋਂ ਰਹਿਣ ਵਾਲਾ ਤਾਂ ਪਰਮੇਸ਼ਰ ਦਾ ਨਾਮ ਜਪਣਾ, ਜਿਹੜੀ ਭਗਤੀ ਕਰਨੀ, ਸਰੀਰ ਕਰਕੇ ਸੇਵਾ ਕਰਨੀ ਹੈ, ਦ੍ਰਿੜਮਤੀ ਕਰਕੇ ਨਾਮ ਜਪਣਾ, ਇਸ ਤੋਂ ਰਹਿਣ ਵਾਲਾ ਹੈ।
ਗੁਰ ਵਾਕ ਸ਼ਬਦ ਰਤਨ।
ਗੁਰੂ ਸਾਹਿਬ ਦੇ ਬਚਨਾਂ ਦੁਆਰਾ ਸ਼ਬਦ ਬ੍ਰਹਮ ਵਿੱਚ ਰਤ ਪ੍ਰੀਤੀ ਕਰੀਏ ਮਨ ਕਰਕੇ।
ਪਰਮਾਤ ਭਰਮ ਨਾ ਚੂਕਈ।
ਜੇ ਭਰਮਦੇ ਰਹੋਗੇ, ਕਦੇ ਕਿਤੇ ਬੈਜਨਾਥ ਚਲੇ ਗਏ, ਕਦੇ ਕੇਦਾਰਨਾਥ ਚਲੇ ਗਏ, ਭਰਮਣੇ ਕਰਕੇ ਅਤਿਅੰਤ ਭਰਮ ਤਾਂ ਨਹੀਂ ਚੱਕਿਆ ਜਾਣਾ ਵਿਚਰਨੇ ਕਰਕੇ।
ਜਗ ਜਨਮ ਬਿਆਧ ਖਪੰ।
ਜਿਹੜੇ ਜਗ ਜੀਵ ਹੈ, ਜੰਮਦੇ ਮਰਦੇ ਹਨ, ਵਿਆਧ ਕਾਮ ਕ੍ਰੋਧ ਆਦਿਕ ਰੋਗਾਂ ਵਿੱਚ ਖਪੇ ਰਹਿੰਦੇ ਹਨ ਹਰ ਵਕਤ।
ਅਸਥਾਨ ਹਰ ਕੇਵਲੰ।
ਹਰੀ ਦਾ ਜਿਹੜਾ ਸਥਾਨ ਹੈ, ਨਿਹ ਕੇਵਲ ਨਿਹ ਵਿਸ਼ੇਸ਼ ਕਰਕੇ ਕੈਵਲ ਮੋਖ ਤੇ ਦੇਣ ਵਾਲਾ ਸੁੱਧ,
ਸਤਮਤੀ ਨਾਮ ਤਪੰ।
ਜਿਹੜਾ ਨਾਮ ਵਿੱਚ ਸਤ ਨਿਸ਼ਚੈ ਕਰਕੇ ਮਤ ਜੋੜਨੀ ਹੈ, ਇਹੋ ਨਾਮ ਦਾ ਤਪ ਸਰੀਰ ਕਰਕੇ ਕਰਨਾ ਹੈ ਤੇ ਬੁੱਧੀ 'ਚ ਦ੍ਰਿੜ ਕਰਨਾ ਹੈ। ਇਹ ਅਸਲੀ ਸਥਾਨ ਹੈ, ਨਹੀਂ ਕੇਵਲ ਕੈਵਲ ਮੋਖ ਦੇ ਦੇਣ ਵਾਲਾ ਸੁੱਧ।
ਇਹੋ ਜਗ ਮੋਹ
ਮਤੀ ਦੇ ਅੰਦਰ ਵੀ ਸਤ ਨਿਸ਼ਚੈ ਕਰਕੇ ਨਾਮ ਰੂਪੀ ਤਪ ਕਰੀਏ, ਕਮਾਈ ਕਰੀਏ ਤੇ ਸੁੱਧ ਇਸ ਪ੍ਰਕਾਰ ਸਥਾਨ ਹਰੀ ਦਾ ਪ੍ਰਾਪਤ ਹੁੰਦਾ ਹੈ।
ਇਹੋ ਜਗ ਮੋਹ ਹੇਤ ਵਿਆਪਤੰ।
ਇਹ ਸਾਰਾ ਸੰਸਾਰ ਮੋਹ ਦੇ ਵਿੱਚ ਹੇਤ ਕਾਰਨ ਹੈ, ਮੋਹ ਹੀ ਕਾਰਨ ਹੈ, ਸੰਸਾਰ 'ਚ ਵਿਆਪਤ ਲੱਗੇ ਰਹਿੰਦੇ ਹਨ।
ਦੁਖ ਅਧਿਕ ਜਨਮ ਮਰਣੰ।
ਇਸੇ ਕਰਕੇ ਜੰਮਣ ਤੇ ਮਰਨ ਦਾ ਬਹੁਤਾ ਦੁੱਖ ਚਿੰਬੜਿਆ ਰਹਿੰਦਾ ਹੈ।
ਭਜ ਸਰਣ ਸਤਿਗੁਰ
ਇਹ ਜਗਤ ਜਿਹੜਾ ਮੋਹ ਅਗਿਆਨ ਹੀ ਹੇਤ ਮੋਹ ਦਾ ਕਾਰਨ ਹੈ। ਅਗਿਆਨ ਕਰਕੇ ਮੋਹ ਲੱਗਾ ਹੋਇਆ, ਵਿਆਪਿਆ ਹੋਇਆ, ਦੁੱਖ ਜੰਮਣ ਮਰਨ ਦਾ ਬਹੁਤ ਲੱਗਾ ਹੋਇਆ ਹੈ।
ਭਜ ਸਰਣ ਸਤਿਗੁਰ ਊਬਰੈ।
ਜੇ ਸਤਿਗੁਰਾਂ ਦੀ ਸ਼ਰਨ ਭਜ ਪਵੇ ਤਾਂ ਬਚਾਅ ਹੋ ਸਕਦਾ ਹੈ।
ਹਰ ਨਾਮ ਰਿਦ ਰਮਣ।
ਸਤਿਗੁਰੂ ਦੀ ਸ਼ਰਨ ਮਹਾਰਾਜ ਆਪ ਸਤਿਗੁਰੂ ਮਹਾਰਾਜ ਕਹਿੰਦੇ ਹਰੀ ਨਾਮ ਨੂੰ ਹਿਰਦੇ ਚ ਉਚਾਰਨਾ ਕਰੋ।
ਗੁਰਮਤਿ ਨਿਹਚਲ ਮਨ ਮਾਨੋ।
ਗੁਰਮਤਿ ਨਿਹਚਲ ਮਾਨੇ ਮਨ, ਗੁਰਾਂ ਦੀ ਮੱਤ ਨੂੰ ਜਿਹੜੀ ਸਿੱਖਿਆ ਇਹਨੂੰ ਅਚਲ ਕਰੇ, ਮਨ ਦੇ ਚ ਮੰਨਣ ਕਰੇ।
ਮਨੰ ਸਹਿਜ ਵਿਚਾਰੰ।
ਫੇਰ ਮਨ ਵਿੱਚ ਸਹਿਜ ਸਰੂਪ ਦਾ ਵਿਚਾਰ ਪ੍ਰਾਪਤ ਹੋ ਜਾਂਦਾ। ਗੁਰਾਂ ਦੀ ਮੱਤ ਦਾ ਅਚਲ ਜੋ ਗੁਰਾਂ ਦੀ ਮੱਤ ਹੈ, ਮੱਤ ਦੀ ਕਰਨ ਵਾਲੀ ਗੁਰਮੱਤ, ਇਸ ਨੂੰ ਮੰਨਣ ਕਰੇ ਤੇ ਮਨ ਸਿਰੋਮਣੀ ਜੋ ਪਰਮੇਸ਼ਰ ਹੈ ਉਸ ਦੇ ਮੰਤਰ ਦੇ ਤਾਂ ਹੀ ਮਨਨ ਸਹਿਜ ਵਿਚਾਰ, ਮਨ ਵਿੱਚ ਹਰ ਵਕਤ ਵਿਚਾਰਦਾ ਰਹੇ।
ਸੋ ਮਨ ਨਿਰਮਲ ਜਿਤ ਸਾਚ ਅੰਤਰ।
ਉਹ ਮਨ ਸੁੱਧ ਹੋ ਜਾਂਦਾ ਹੈ ਜਿਹਦੇ ਅੰਦਰ ਸੱਚਾ ਵਸ ਜਾਂਦਾ ਹੈ।
ਗਿਆਨ ਰਤਨ ਸਾਰੰ।
ਉਹਨਾਂ ਨੂੰ ਗਿਆਨ ਰੂਪੀ ਰਤਨ ਸਾਰ ਪ੍ਰਾਪਤ ਹੋ ਜਾਂਦਾ ਹੈ। ਸਾਰ ਰੂਪ ਜੋ ਬ੍ਰਹਮ ਰਤਨ ਦੀ ਨਿਆਈ ਅਮੋਲਕ ਹੈ, ਉਸ ਦਾ ਗਿਆਨ ਵਿਰਾਗ ਆਦਿਕ ਪ੍ਰਾਪਤ ਹੋ ਜਾਂਦਾ ਹੈ।
ਭੈ ਭਾਏ ਭਗਤ ਤਰ ਭਵਜਲ ਮਨਾ।
ਪ੍ਰੇਮ ਭੈ ਦੇ ਸੰਯੁਕਤ ਹੋ ਕੇ ਪ੍ਰੇਮਾ ਭਗਤੀ ਕਰ, ਇਸ ਪ੍ਰਕਾਰ ਸੰਸਾਰ ਸਮੁੰਦਰ ਤਰ ਜਾਏਗਾ। ਹੇ ਮਨਾ,
ਚਿਤ ਲਾਏ ਹਰ ਚਰਨੀ।
ਹਰੀ ਅਕਾਲ ਪੁਰਖ ਦੇ ਚਰਨਾਂ ਕਮਲਾਂ ਚਿੱਤ ਦੀ ਬਿਰਤੀ ਨੂੰ ਜੋੜਨਾ ਕਰ।
ਹਰ ਨਾਮ ਹਿਰਦੈ ਪਵਿੱਤਰ ਪਾਵਨ।
ਜੇ ਹਿਰਦੇ 'ਚ ਹਰੀ ਦਾ ਨਾਮ ਪਵਿੱਤਰ ਵਸ ਜਾਏਗਾ, ਤੂੰ ਵੀ ਪਵਿੱਤਰ ਹੋ ਜਾਏਗਾ।
ਇਹੋ ਸਰੀਰ ਤਉ ਸਰਣੀ।
ਤਾਂ ਨਾਮ ਨਾਲ ਜੋ ਪਵਿੱਤਰ ਹੋਵੇਗਾ, ਫੇਰ ਸਰੀਰ ਦਾ ਮਾਨ ਛੱਡ ਕੇ ਉਹ ਕਹੇਗਾ ਕਿ ਮਹਾਰਾਜ ਸਰੀਰ ਆਪ ਦੀ ਸ਼ਰਨ ਹੈ।
ਲਬ ਲੋਭ ਲਹਿਰ ਨਿਵਾਰਣ।
ਹੇ ਪਿਆਰਿਆ, ਲੱਭ ਖਾਣ ਦਾ ਲੋਭ ਜੋੜਨ ਦੀ ਜਿਹੜੀ ਲਹਿਰ ਤ੍ਰਿਸ਼ਨਾ ਦੀ ਹੈ, ਇਹਨੂੰ ਨਿਵਰਤ ਕਰ। ਜੋੜਨ ਦਾ, ਖਾਣ ਪੀਣ ਦਾ, ਇਹ ਜਿਹੜੀ ਤ੍ਰਿਸ਼ਨਾ ਫੁਰਦੀ ਹੈ ਭੋਗਾਂ ਦੀ, ਇਹਨੂੰ ਨਿਵਰਤ ਕਰ।
ਹਰ ਨਾਮ ਰਾਸ ਮਨ।
ਫੇਰ ਹਰੀ ਦੇ ਨਾਮ ਦੀ ਰਾਸ ਪੂੰਜੀ ਤੇਰੇ ਮਨ ਵਿੱਚ ਪ੍ਰਾਪਤ ਹੋਵੇਗੀ। ਸਰਦਾ
ਮਨ ਮਾਰ ਤੁਹੀ ਨਿਰੰਜਨਾ।
ਹੇ ਪਿਆਰਿਆ, ਜੇ ਮਨ ਦਾ ਮੰਦਾ ਸੁਭਾਅ ਮਾਰ ਲਵੇਂ, ਤੂੰ ਹੀ ਨਿਰੰਜਨ ਰੂਪ ਹੈ, ਪਰਮੇਸ਼ਰ ਰੂਪ ਉਲਟ ਕੇ ਹੋ ਜਾਵੇਂ।
ਕਹੋ ਨਾਨਕਾ ਸਰਣ।
ਹੇ ਮਹਾਰਾਜ, ਮਨ ਨੂੰ ਮੈਂ ਕਿਵੇਂ ਮਾਰਾਂ? ਤਾਂ ਸਤਿਗੁਰੂ ਜੀ ਕਹਿੰਦੇ, ਕਹੋ ਨਾਨਕਾ ਸ਼ਰਨ, ਅਕਾਲ ਪੁਰਖ ਦੀ ਸ਼ਰਨ ਲੈ, ਫਿਰ ਮਨ ਦਾ ਮੰਦਾ ਸੁਭਾਅ ਮਰੇਗਾ, ਤੂੰ ਹੀ ਪਰਮੇਸ਼ਰ ਹੋ ਜਾਏਗਾ ਸੁੱਧ ਸਰੂਪ।